ਅੱਜ ਤੁਹਾਡੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਸਕੂਲਾਂ ਕਾਲਜਾਂ ਵਿੱਚ ਜਾਣ ਵਾਲੇ ਬਰਥਡੇ ਪਾਰਟੀਆਂ ਰੱਖਦੇ ਐ, ਉੱਥੇ ਫਰੂਟ ਬੀਰਾਂ ਪੈਂਦੇ, ਫਰੂਟ ਬੀਅਰ। ਬੇਸ਼ੱਕ ਕਹਿਣ ਵਾਲਾ ਕਹੀ ਜਾਵੇ ਨੌਨ ਅਲਕੋਹਲ ਆ, ਪਰ ਉਹ ਨਸ਼ੇ ਦੀ ਨਰਸਰੀ ਐ। ਹੁਣ ਤੇ ਨਸ਼ਾ ਸ਼ਰੇਆਮ ਕਰਿਆਨੇ ਦੀਆਂ ਦੁਕਾਨਾਂ ਤੇ, ਉਹ ਕਿਵੇਂ ਇੱਕ ਵੀਹ ਰੁਪਈਆਂ ਦੀ ਬੋਤਲ ਮਿਲਦੀ ਹੈ। ਜੇ ਚਾਰ ਸਾਲ ਦਾ ਬੱਚਾ ਪੀ ਲਵੇ, ਅੱਸੀ ਸਾਲ ਦਾ ਬਜ਼ੁਰਗ ਪੀ ਲਵੇ, ਉਹਦਾ ਫਿਰ ਤੋਂ ਜੀ ਕਰੇਗਾ ਇੱਕ ਪੀਤੀ ਤੇ ਦੂਜੀ ਹੋਰ ਲਿਆ, ਉਹਦਾ ਟੇਸਟ ਇਹੋ ਜਿਹਾ। ਵੀਹ ਰੁਪਈਆਂ ਦੀ ਹੈ, ਨਾਮ ਹੈ ਉਹਦਾ ਸਟਿੰਗ। ਤੇ ਜੇ ਆਪਣੇ ਬੱਚਿਆਂ ਨੂੰ ਪੀਣ ਤੋਂ ਨਾ ਰੋਕਿਆ, ਫਿਰ ਤੁਸੀਂ ਨਾਨੇ ਨਾਨੀਆਂ ਤੇ ਦਾਦੇ ਦਾਦੀਆਂ ਬਣਨ ਤੋਂ ਤਰਸੋਗੇ। ਫਿਰ ਅਸੀਂ ਢੰਡੋਰਾ ਨਾ ਪਿੱਟੀਏ ਕਿ ਸਿੱਖੀ ਖਤਮ ਹੁੰਦੀ ਜਾਂਦੀ ਹੈ। ਅੱਜ ਜੇ ਸਾਡੇ ਬੱਚੇ ਉਹ ਜਿਹੜਾ ਨਸ਼ਾ ਕਰਨਗੇ, ਸਟਿੰਗ ਪੀਣਗੇ, ਇਹਨਾਂ ਨਪੁੰਸਕ ਹੋ ਜਾਣਾ। ਇਹ ਸਰਕਾਰਾਂ ਦੀਆਂ ਚਾਲਾਂ। ਅਸੀਂ ਟੈਂਕਾਂ ਤੋਪਾਂ ਨਾਲ ਖਤਮ ਨਹੀਂ ਹੋਏ, ਅਸੀਂ ਬੰਦੂਕਾਂ ਦੀਆਂ ਗੋਲੀਆਂ ਨਾਲ ਖਤਮ ਨਹੀਂ ਹੋਏ, ਨਸ਼ੇ ਦਾ ਹਥਿਆਰ ਅਪਣਾਇਆ ਗਿਆ ਸਾਨੂੰ ਖਤਮ ਕਰਨ ਲਈ।